ਆਪਾਂ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇੱਕ ਇਹ ਖੇਤ ਆ ਤੇ ਇੱਕ ਇਹ ਵੱਟ ਦੇ ਪਰਲੇ ਪਾਸੇ ਜਿਹੜਾ ਖੇਤ ਆ, ਇਹ ਦੋ ਖੇਤ ਵੱਢਣਾ। ਤਕਰੀਬਨ ਤਕਰੀਬਨ 6-7 ਕਿਲੋਮੀਟਰ ਆਇਆ, ਇੱਥੇ 10 ਕੁ ਕਿੱਲੇ ਕਹਿੰਦੇ ਨੇ। ਤੇ ਜੇ ਆਪਾਂ ਕੰਮ ਦੀ ਗੱਲ ਕਰੀਏ ਤਾਂ ਕੰਮ ਉਰੇ ਲਗਭਗ ਖਤਮ ਆਗਾ। ਹੁਣ ਜਿੰਨਾ ਕੁ ਕੰਮ ਬਚਿਆ ਤੋਰੇ ਫੇਰੇ ਵਾਲਾ ਕੰਮ ਆ, ਤੇ ਇੱਕ ਦੋ ਦਿਨਾਂ ਚ ਉਰੇ ਜਿਹੜਾ arhar ਦੀ ਵਾਢੀ ਦਾ ਕੰਮ ਆ ਉਹ ਨਿਬੜ ਜਾਊਗਾ। ਪਹਿਲੇ ਖੇਤ ਦੀ ਵਾਢੀ ਦਾ ਕੰਮ ਨਿਬੇੜਨ ਤੋਂ ਬਾਅਦ ਮਸ਼ੀਨ ਆਪਾਂ ਨੇ ਅਗਲੇ ਖੇਤ 'ਚ ਲਿਆਂਦੀ ਤੇ ਜਿਹੜਾ ਉੱਪਰਲੇ ਪਾਸੇ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਵੱਢਣਾ ਮਸ਼ੀਨ ਨੇ। ਜੇ ਉਰੇ ਰਸਤਿਆਂ ਦੀ ਗੱਲ ਕਰੀਏ 51 ਇੰਚੀ ਮਸ਼ੀਨ ਦੀ ਤਾਂ ਖਾਸਾ ਔਖਾ। ਤੇ ਮਸ਼ੀਨ ਜਿਹੜੇ ਰਾਹਾਂ ਵਿੱਚ ਦੀ ਆਉਂਦੀ ਆ, ਰਾਹਾਂ ਦੇ ਵਿੱਚ ਪੱਥਰ ਪੱਥਰ ਖਾਸੇ ਨੇ, ਜਿਹਦੇ ਨਾਲ ਟਾਇਰਾਂ ਦੇ ਵਿੱਚ ਕੱਟ ਕੁੱਟ ਲੱਗਣ ਦਾ ਖਾਸਾ ਖਤਰਾ ਰਹਿੰਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇਹਨਾਂ ਦੇ ਟਰੈਕਟਰ ਜਾਂ 41 ਇੰਚੀ ਮਸ਼ੀਨਾਂ ਦੇ ਰਸਤੇ ਵਧੀਆ ਨੇ ਇਹ। ਜੇ 51 ਇੰਚੀ ਮਸ਼ੀਨ ਦੇ ਰਸਤੇ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਧੱਕਾ। ਬਾਕੀ ਮਸ਼ੀਨ ਆਪਾਂ ਨੇ ਲਿਆਂਦੀ ਤੇ ਜਿਹੜਾ ਉੱਪਰਲਾ ਖੇਤ ਆ, ਇਹਦੀ ਵਾਢੀ ਕਰਦੇ ਆ, ਮੁੰਡੇ ਇਹਦੀ ਵਾਢੀ ਕਰਨਗੇ ਤੇ ਆਪਾਂ ਇੱਥੋਂ ਜਾ ਕੇ ਨਾ ਰੋਟੀ ਪਾਣੀ ਲੈ ਕੇ ਆਉਣੇ ਆ।
ਮਾਮਾ, ਤੁਸੀਂ ਕਰੋ ਇਹ ਖੇਤ ਦੀ ਵਾਢੀ ਤੇ ਮੈਂ ਜਾ ਕੇ ਲੈ ਕੇ ਆਉਣਾ ਰੋਟੀ ਪਾਣੀ। ਤੇ ਬਾਕੀ ਇਹ ਖੇਤ ਦੇ ਲਵੇ ਹੋਰ ਕਹਿੰਦਾ ਇਹ ਵਾਹਣ, ਜੇ ਬੰਦਾ ਆ ਗਿਆ ਤਾਂ ਗੱਲ ਕਰ ਲਿਓ, ਉਹਦਾ ਰਸਤਾ ਦੇਖ ਲਿਓ, ਠੀਕ ਆ। ਜੇ ਨਾ ਆਇਆ ਤੇ ਇਹਦਾ ਵਾਢੀ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਵਾਪਸ ਟਰਾਲੇ ਕੋਲ ਲਿਆਉਣੀ ਪੈ ਗਈ ਤਾਂ ਧਿਆਨ ਨਾਲ ਲਿਆਇਓ, ਕਿਉਂਕਿ ਰਸਤਾ ਤੁਹਾਨੂੰ ਪਤਾ ਵੀ ਖਾਸਾ ਖਰਾਬ ਆ। ਠੀਕ ਆ, ਮੈਂ ਜਾ ਕੇ ਤੁਹਾਡਾ ਰੋਟੀ ਪਾਣੀ ਲੈ ਕੇ ਆਉਣਾ। ਬਾਕੀ ਇਹ ਖੇਤ ਦੇ ਲਵੇ ਹੋਰ ਕਹਿੰਦਾ ਇਹ ਵਾਹਣ, ਜੇ ਬੰਦਾ ਆ ਗਿਆ ਤਾਂ ਗੱਲ ਕਰ ਲਿਓ, ਉਹਦਾ ਰਸਤਾ ਦੇਖ ਲਿਓ, ਠੀਕ ਆ। ਜੇ ਨਾ ਆਇਆ ਤੇ ਇਹਦਾ ਵਾਢੀ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਵਾਪਸ ਟਰਾਲੇ ਕੋਲ ਲਿਆਉਣੀ ਪੈ ਗਈ ਤਾਂ ਧਿਆਨ ਨਾਲ ਲਿਆਇਓ, ਕਿਉਂਕਿ ਰਸਤਾ ਤੁਹਾਨੂੰ ਪਤਾ ਵੀ ਖਾਸਾ ਖਰਾਬ ਆ। ਠੀਕ ਆ, ਮੈਂ ਜਾ ਕੇ ਤੁਹਾਡਾ ਰੋਟੀ ਪਾਣੀ ਲੈ ਕੇ ਆਉਣਾ। ਆਹ ਰਸਤੇ ਮਸ਼ੀਨ ਗਈ ਆ ਵੱਢਣ ਆਪਣੀ, ਤੇ ਸਵੇਰੇ ਪਹਿਲਾਂ ਇੱਧਰ 4 ਕਿੱਲੇ ਵੱਢ ਗਈ ਆ। 4 ਕਿੱਲੇ ਵੱਢਣ ਤੋਂ ਬਾਅਦ ਹੁਣ ਇਹ ਸਾਈਡ ਤੇ 10 ਕੁ ਕਿੱਲੇ ਵਾਹਣ ਇੱਕ ਜਗ੍ਹਾ ਤੇ ਉਹ ਵੱਢਣ ਗਈ ਆ। ਤੇ ਉੱਥੇ ਵੀ ਤਿੰਨ ਬੰਦਿਆਂ ਦਾ ਵਾਹਣ ਆ, ਉਹ ਕਹਿੰਦੇ ਇੱਕ ਜਗ੍ਹਾ ਨੇ, ਪਰ ਫਿਰ ਵੀ ਜਦੋਂ ਆਪਾਂ ਵਾਢੀ ਕਰਨ ਲੱਗੇ ਜਾਂਦੇ ਹਾਂ ਮਸ਼ੀਨਾਂ ਤਾਂ ਥੋੜ੍ਹੇ ਮੋਟੇ ਫਰਕ ਨਾਲੇ ਹੁੰਦੇ ਨੇ। ਉਰੇ ਜੇ ਇਹਨਾਂ ਦੇ ਖੇਤਾਂ ਦੀ ਗੱਲ ਕਰੀਏ ਤਾਂ ਇੱਕ ਜਗ੍ਹਾ ਨਹੀਂ ਹੈਗਾ, ਚਾਰੇ ਪਾਸੇ ਜੰਗਲ ਵਾਲਾ ਮਾਹੌਲ ਆ। ਇਹਦੇ ਵਿੱਚ ਇਹਨਾਂ ਨੇ ਕਿਤੇ ਨਾ ਕਿਤੇ ਜਗ੍ਹਾ ਸਾਫ਼ ਕਰਕੇ ਖੇਤੀ ਕਰਨ ਜੋਗੀ ਥਾਂ ਬਣਾ ਰੱਖੀ ਆ। ਬਾਕੀ ਕਈ ਵਾਰ ਆਪਾਂ ਜਿਵੇਂ ਰੋਟੀ ਪਾਣੀ ਲੈਣ ਆਉਣੇ ਆ ਤਾਂ ਰੋਟੀ ਲੈਣ ਗਏ ਜਾਂ ਮੁੜ ਕੇ ਆਉਂਦਿਆਂ ਨੂੰ ਕਈ ਵਾਰ ਰਸਤੇ ਭੁੱਲ ਜਾਂਦੇ ਨੇ ਵੀ ਕਿਹੜੇ ਰਸਤੇ ਮਸ਼ੀਨ ਗਈ ਆ। ਬਾਕੀ ਜੇ ਦੂਰ ਦੂਰ ਗੱਲ ਕਰੀਏ ਤਾਂ ਜੰਗਲ ਵਾਲਾ ਮਾਹੌਲ ਆ, ਨਾ ਲਵੇ ਕੋਈ ਪਿੰਡ ਆ ਤੇ ਨਾ ਕੋਈ ਐਂ ਵੀ ਸਾਫ਼ ਜਗ੍ਹਾ, ਇੱਕ ਜਗ੍ਹਾ ਖੇਤ ਨੇ। ਵਿੱਚ ਵਿੱਚ ਇਹਨਾਂ ਨੇ ਥਾਂ ਸਾਫ਼ ਕਰਕੇ ਆਪਦੀ ਖੇਤੀਯੋਗ ਜਗ੍ਹਾ ਬਣਾ ਰੱਖੀ ਆ ਤੇ ਉੱਥੇ ਖੇਤੀ ਕਰਦੇ ਨੇ। ਆਪਾਂ ਰੋਟੀ ਪਾਣੀ ਲੈ ਕੇ ਆ ਗਏ ਮੁੰਡਿਆਂ ਦਾ, ਤੇ ਜਿਹੜੇ ਖੇਤ 'ਚ ਆਪਾਂ ਮਸ਼ੀਨ ਲਵਾ ਕੇ ਗਏ ਸੀ, ਉਹ ਖੇਤ ਦੇ ਵਿੱਚੋਂ ਤਕਰੀਬਨ ਤਕਰੀਬਨ ਇੱਕ ਦੋ ਰਾਊਂਡ ਬਚੇ ਨੇ ਤੇ ਖੇਤ ਦੀ ਵਾਢੀ ਵਾਲਾ ਕੰਮ ਆ ਜਿਹੜਾ ਉਹ ਨਿਬੜ ਗਿਆ ਸਾਰਾ। ਤੇ ਇਹ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ ਸੀ, ਇਹਦੇ ਨਾਲ ਲੱਗਵਾਂ ਪਰਲੇ ਪਾਸੇ ਖੇਤ ਵਾਲਾ ਬੰਦਾ ਜਿਹੜਾ ਉਹ ਵੀ ਆ ਗਿਆ ਤੇ 5-7 ਕਿੱਲੇ ਉਹਦੇ ਨੇ। ਇਹ ਖੇਤ ਵੱਢਣ ਤੋਂ ਬਾਅਦ ਉਹ ਖੇਤ ਵੱਢਾਂਗੇ ਆਪਾਂ। ਤੇ ਮਸ਼ੀਨ ਟੱਪਣ ਨੂੰ ਤਾਂ ਵੱਟ ਵੀ ਟੱਪ ਸਕਦੀ ਆ, ਪਰ ਵੱਟ ਉੱਪਰ ਇਹਨਾਂ ਨੇ ਜਿਵੇਂ ਆ ਤੁਸੀਂ ਦੇਖ ਸਕਦੇ ਹੋ ਕੰਡੇ ਕੁੰਡੇ ਖਾਸੇ ਰੱਖੇ ਹੋਏ ਨੇ, ਜਿਹੜੇ ਪਰਲੇ ਪਾਸੇ ਵੱਟ ਆ ਉਹ ਤੇ ਵੀ, ਤੇ ਮਸ਼ੀਨ ਆਪਾਂ ਨੂੰ ਇਹੀ ਰਸਤੇ ਲਿਆ ਕੇ ਉੱਪਰ ਦੀਆਂ ਘੁਮਾ ਕੇ ਲਿਆਉਣੀ ਪਊ ਮਸ਼ੀਨ ਇਹ। ਤੇ ਬਾਕੀ ਹੁਣ ਮੁੰਡਿਆਂ ਨੂੰ ਮਾਰਦੇ ਆ ਹਾਕ, ਰੋਟੀ ਪਾਣੀ ਖਵਾਉਣਾ ਇਹਨਾਂ ਨੂੰ।
ਖਾਣਾ, ਖਾਣਾ।
ਕਿਉਂ ਮਾਮਾ, ਕਿਵੇਂ ਆ? ਕਿੰਨਾ ਕੁ ਰਹਿ ਗਿਆ? ਦੋ ਤਿੰਨ ਗੇੜੇ ਰਹਿ ਗਏ। ਚੱਲ ਐਂ ਕਰ, ਜਦ ਤੱਕ ਤੂੰ ਖਾਣਾ ਖਾ ਲਾ ਤੇ ਫਿਰ ਤੂੰ ਅਗਲੇ ਖੇਤ 'ਚ ਮਸ਼ੀਨ ਲੈ ਜੀਂ, ਇਹ ਰੋਟੀ ਪਾਣੀ ਖਾ ਲੂ।
ਮਸ਼ੀਨ ਦਾ ਅੱਜ ਦੂਜੇ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ। ਇਹ ਬੰਦੇ ਦੇ 3 ਕਿੱਲੇ ਸੀ, ਇਹ ਵੱਢੇ ਗਏ। ਇਹ ਵੱਢਣ ਤੋਂ ਬਾਅਦ ਹੁਣ ਇਹਦੇ ਉੱਪਰਲੇ ਪਾਸੇ ਖੇਤ ਆ, ਆਪਾਂ ਉਹ 'ਚ ਮਸ਼ੀਨ ਲਾਉਣੀ ਆ, ਪਰ ਵੱਟ ਬੜੀ ਹੋਣ ਕਰਕੇ ਮਸ਼ੀਨ ਵੱਟ ਉੱਪਰ ਦੀ ਟੱਪਦੀ ਨਹੀਂ ਤੇ ਆਪਾਂ ਨੂੰ ਇਹੀ ਰਸਤੇ ਘੁਮਾ ਕੇ ਮਸ਼ੀਨ ਉੱਪਰ ਦੀ ਉਹ ਖੇਤ 'ਚ ਲੈ ਕੇ ਆਉਣੀ ਪਊਗੀ। ਆਪਾਂ ਨੇ ਇੱਧਰਲੇ ਪਾਸੋਂ ਖੇਤ ਦੀ ਵਾਢੀ ਦਾ ਕੰਮ ਕੰਪਲੀਟ ਕਰਕੇ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ, ਇਹਦੇ ਵਿੱਚ ਲਿਆ ਕੇ ਮਸ਼ੀਨ ਸਟਾਰਟ ਕਰਤੀ। ਜੇ ਆਪਾਂ ਇਹ ਖੇਤ ਦੀ ਗੱਲ ਕਰੀਏ ਤਾਂ ਜਿਹੜੀ ਇਹ arhar ਆ, ਇਹ ਖਾਸੀ ਕੱਚੀ ਆ। ਤੇ ਆਪਾਂ ਨੇ ਇਹ ਬੰਦੇ ਨੂੰ, ਖੇਤ ਵਾਲੇ ਨੂੰ ਰੁਕਣ ਨੂੰ ਕਿਹਾ, ਪਰ ਇਹ ਕਹਿੰਦੇ ਵੀ ਜਿਹੜੇ ਇੱਥੇ ਅਵਾਰਾ ਪਸ਼ੂ ਫਿਰਦੇ ਨੇ, ਮੈਸਾਂ ਫਿਰਦੀਆਂ ਨੇ, ਉਹ ਜਿਹੜੀ arhar ਆ ਇਹ ਸਾਰੀ ਖਾ ਜਾਣਗੀਆਂ, ਕਿਉਂਕਿ ਆਲੇ ਦੁਆਲੇ ਜਿਹੜੀ ਸਾਰੀ arhar ਆ ਉਹ ਵੱਢੀ ਗਈ ਤੇ ਇਕੱਲਾ ਇਹ ਖੇਤ ਰਹਿ ਗਿਆ। ਵੀ ਜੇ ਆਪਾਂ ਨੇ ਇਹ ਨਾ ਵੱਢੀ, ਆਪਾਂ ਕੱਚੀ ਦੇ ਚੱਕਰ 'ਚ ਰਹਿ ਗਏ, ਤਾਂ ਇਹ ਜਿਹੜੀਆਂ ਮੈਸਾਂ ਨੇ ਇਹ ਸਾਰੀ arhar ਖਾ ਜਾਣਗੀਆਂ। ਤੇ ਇਸ ਤੋਂ ਬਾਅਦ ਜਿਹੜੇ ਨਾਲ ਲੱਗਵਾਂ ਖੇਤ ਵਾਲਾ ਬੰਦਾ, ਇਹਨੇ 3 ਕੁ ਕਿੱਲੇ ਲੇਬਰ ਲਾ ਕੇ ਹੱਥੀਂ ਵੱਢ ਲਈ ਤੇ ਉਹਦੀਆਂ ਛੋਟੀਆਂ ਛੋਟੀਆਂ ਭਰੀਆਂ ਪਾ ਲਈਆਂ। ਇਹ ਖੇਤ ਦੀ ਵਾਢੀ ਕਰਨ ਤੋਂ ਬਾਅਦ ਆਪਾਂ ਉਹ ਕੁੱਪਿਆਂ 'ਚ ਮਸ਼ੀਨ ਲਾ ਕੇ ਦੇਖਾਂਗੇ। ਜੇ ਸਹੀ ਚੱਲੀ, ਦਾਲ ਨਾ ਬਣੀ, ਤਾਂ ਜਿਹੜਾ arhar ਦਾ ਕੁੱਪਾ ਉਹਦਾ ਵੀ ਕੰਮ ਆਪਾਂ ਨਿਬੇੜ ਦਾਂਗੇ, ਕਿਉਂਕਿ ਆਲੇ ਦੁਆਲੇ ਸਾਰੀ arhar ਵੱਢੀ ਗਈ, ਇੱਕ ਇਹ ਖੇਤ ਬਚ ਗਿਆ ਸੀ ਤੇ ਇਹਨੇ ਲੇਬਰ ਲਾ ਕੇ ਹੱਥੀਂ ਵੱਢ ਲਈ ਸੀ। ਇਹ ਤੋਂ ਬਾਅਦ ਆਪਾਂ ਇਹ 'ਚ ਮਸ਼ੀਨ ਚਲਾ ਕੇ ਦੇਖਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਨੇ ਛੋਟੀਆਂ ਛੋਟੀਆਂ ਭਰੀਆਂ ਬਣਾ ਰੱਖੀਆਂ ਨੇ arhar ਦੀਆਂ। ਆਪਾਂ ਇਹਨਾਂ 'ਚ ਮਸ਼ੀਨ ਚਲਾ ਕੇ ਦੇਖਾਂਗੇ, ਜੇ ਸਹੀ ਚੱਲੀ ਤਾਂ ਇਹ ਖੇਤ ਵਾਲੇ ਦੀ ਵੀ ਵਾਢੀ ਦਾ ਕੰਮ ਨਿਬੇੜ ਦਾਂਗੇ। ਬਾਕੀ ਜਿਹੜੇ ਖੇਤ 'ਚ ਲਿਆ ਕੇ ਆਪਾਂ ਨੇ ਹੁਣ ਮਸ਼ੀਨ ਲਾਈ ਆ, ਜੇ arhar ਦੀ ਗੱਲ ਕਰੀਏ ਤਾਂ arhar ਬਿਲਕੁਲ ਝਾੜ ਬਣੀ ਪਈ ਆ ਤੇ ਛੇਤੀ ਖੁੱਡ ਦਾ ਵੀ ਪਤਾ ਨਹੀਂ ਲੱਗਦਾ ਵੀ ਖੁੱਡ ਕਿੱਥੇ ਗਾ। ਤੇ ਦੂਜਾ ਨੰਬਰ ਇਹਦੇ ਬਿਲਕੁਲ ਜੜ ਫਲ ਆ arhar ਦੇ, ਆਪਾਂ ਨੂੰ ਬਿਲਕੁਲ ਹੇਠੋਂ ਵੱਢਣੀ ਪਊਗੀ, ਕਿਉਂਕਿ ਜੇ ਆਪਾਂ ਥੋੜ੍ਹੀ ਵਾਢੀ ਉੱਪਰੋਂ ਕਰਦੇ ਹਾਂ ਤਾਂ ਫਲੀਆਂ ਹੇਠਾਂ ਰਹਿ ਜਾਂਦੀਆਂ ਨੇ, ਉੱਪਰ ਦੀ ਟਾਇਰ ਨਿਕਲ ਜਾਂਦਾ, ਫਲੀਆਂ ਫੁੱਟ ਜਾਂਦੀਆਂ ਨੇ, ਉਹ ਨੁਕਸਾਨ ਵਾਲਾ ਕੰਮ ਆ। ਤੇ ਬਾਕੀ ਆਪਾਂ ਲੱਗੇ ਹੋਏ ਆ ਵੱਢਣ ਟਿਕਾਈ ਨਾਲ। ਇਹ ਖੇਤ ਦੀ ਵਾਢੀ ਦਾ ਕੰਮ ਨਿਬੇੜਨ ਤੋਂ ਬਾਅਦ ਫਿਰ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ arhar ਦੇ ਕੁੱਪੇ ਨੇ, ਉਹਨਾਂ 'ਚ ਮਸ਼ੀਨ ਲਾ ਕੇ ਦੇਖਾਂਗੇ। ਆਹ ਕੁੱਪੇ ਨੇ arhar ਦੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ। ਖੇਤ ਵਾਲਿਆਂ ਨੇ ਵੱਢ ਕੇ ਐ ਛੋਟੀਆਂ ਛੋਟੀਆਂ ਇਹਨਾਂ ਦੀਆਂ ਭਰੀਆਂ ਪਾ ਲਈਆਂ ਤੇ ਹੁਣ ਇਹ ਕਹਿੰਦੇ ਵੀ ਅਸੀਂ ਪੰਜ ਸੱਤ ਜਣੇ ਲੱਗ ਕੇ ਕਾਟਰ ਦੇ ਵਿੱਚ ਸਿੱਟੀ ਜਾਵਾਂਗੇ ਇਹਨਾਂ ਨੂੰ ਚੱਕ ਚੱਕ, ਵੀ ਇੱਕ ਵਾਰ ਟਰਾਈ ਕਰਕੇ ਦੇਖ ਲਓ, ਜੇ ਸਹੀ ਚੱਲੀ, ਨੁਕਸਾਨ ਨਾ ਹੋਇਆ ਕੋਈ ਤਾਂ ਕੱਢ ਦਿਓ, ਜੇ ਦਾਲ ਦੂਲ ਬਣੀ ਜਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ ਤਾਂ ਬੰਦ ਕਰ ਦਾਂਗੇ ਮਸ਼ੀਨ। ਉਹ ਖੇਤ ਦੇ ਪੰਜ ਸੱਤ ਰਾਊਂਡ ਰਹਿ ਗਏ, ਉਹ ਲਾਉਣ ਤੋਂ ਬਾਅਦ ਫਿਰ ਆਪਾਂ ਇਹ 'ਚ ਮਸ਼ੀਨ ਲਾ ਕੇ ਦੇਖਾਂਗੇ।
ਪਹਿਲਾਂ ਆਪਣਾ ਉਹ ਖੇਤ ਦੀ ਵਾਢੀ ਕਰਨ ਤੋਂ ਬਾਅਦ ਇਹ ਕੁੱਪੇ ਕੱਢਣ ਦਾ ਵਿਚਾਰ ਸੀ ਵੀ ਇਹ ਕੁੱਪੇ ਕੱਢਾਂਗੇ, ਪਰ ਹੁਣ ਖੇਤ ਵਾਲਾ ਕਹਿੰਦਾ ਪਹਿਲਾਂ ਵੀ ਜਿਹੜੀ ਇਹ ਵਾਢੀ ਕਰਨ ਵਾਲੀ ਆ, ਵਾਢੀ ਕਰੋ। ਇਹ ਵਾਢੀ ਕਰਨ ਤੋਂ ਬਾਅਦ ਫੇਰ ਆਪਾਂ ਲਾਸਟ ਦੇ ਕੁੱਪੇ ਦੇਖਾਂਗੇ। ਜੇ ਚੱਲੀ ਤਾਂ ਠੀਕ ਆ, ਨਹੀਂ ਫਿਰ ਮਸ਼ੀਨ ਰੋਕ ਦਾਂਗੇ। ਵਾਢੀ ਵਾਲਾ ਕੰਮ ਵੀ ਹਾਲੇ ਖਾਸਾ ਖੜਾ, ਜਿਵੇਂ 3 ਕਿੱਲੇ ਆ ਖੜੇ ਨੇ, 2 ਕੁ ਕਿੱਲੇ ਸਾਹਮਣੇ ਆ ਖੜੇ ਨੇ ਤੇ 5-6 ਕਿੱਲੇ ਵਾਢੀ ਵਾਲੇ ਹੈਗੇ ਨੇ। ਬਾਕੀ ਮਸ਼ੀਨ ਵੱਢਣ ਲੱਗੀ ਹੋਈ ਆ, ਇਹ ਵਾਢੀ ਵਾਲਾ ਕੰਮ ਨਿਬੇੜਦੇ ਆ ਪਹਿਲਾਂ। ਮਸ਼ੀਨ ਦੇ ਖੇਤ ਦੀ ਵਾਢੀ ਵਾਲਾ ਕੰਮ ਨਿਬੜ ਗਿਆ ਤੇ ਪਹਿਲਾਂ ਆਪਾਂ ਨੂੰ ਇਹ ਸੀ ਵੀ ਆਪਾਂ ਵਾਢੀ ਦਾ ਕੰਮ ਨਿਬੇੜ ਕੇ ਜਿਹੜੇ ਤੁਸੀਂ ਆ ਕੁੱਪੇ ਦੇਖ ਰਹੇ ਹੋ arhar ਦੇ, ਇਹ ਕੱਢਾਂਗੇ। ਪਰ ਹੁਣ ਖੇਤ ਵਾਲਾ ਜਵਾਬ ਦੇ ਗਿਆ ਵੀ ਮੈਂ ਹੱਲਰ ਨਾਲ ਕਢਾ ਲੂੰਗਾ, ਕਿਤੇ ਦਾਲ ਦੂਲ ਨਾ ਬਣ ਜੇ, ਤਾਂ ਕਰਕੇ ਇਹ ਖੇਤ ਵਾਲਾ ਜਵਾਬ ਦੇ ਗਿਆ। ਹੁਣ ਆਪਣੇ ਕੋਲ ਆਹ 2 ਕੁ ਕਿੱਲੇ ਨੇ ਵਾਢੀ ਵਾਲੇ, ਇਹ ਵਾਢੀ ਕਰਨ ਤੋਂ ਬਾਅਦ ਮਸ਼ੀਨ ਆਪਾਂ ਆਪਣੇ ਠਿਕਾਣੇ ਤੇ ਲੈ ਕੇ ਚੱਲਾਂਗੇ। ਤੇ ਇੱਥੋਂ ਆਪਣੇ ਠਿਕਾਣੇ ਤੇ ਜਾਣ ਨੂੰ ਵੀ ਤਕਰੀਬਨ ਤਕਰੀਬਨ 1-1.5 ਘੰਟਾ ਲੱਗ ਜੂ, ਕਿਉਂਕਿ ਜਿਹੜਾ ਸਾਰਾ ਰਸਤਾ ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਵੀ ਜੰਗਲ ਵਾਲਾ ਰਸਤਾ, ਬਾਕੀ ਟੁੱਟਿਆ ਹੋਇਆ ਰਸਤਾ, ਮਸ਼ੀਨ ਟਿਕਾਈ ਨਾਲ ਜਾਊਗੀ। ਇਹ 2 ਕਿੱਲੇ ਵੱਢਦੇ ਆ, ਵੱਢਣ ਤੋਂ ਬਾਅਦ ਮਸ਼ੀਨ ਫਿਰ ਟਿਕਾਣੇ ਤੇ ਲੈ ਕੇ ਜਾਂਦੇ। ਲੈ ਵੀ ਮਾਮਾ, ਉਰੇ ਜਿਹੜਾ ਵਾਢੀ ਵਾਲਾ ਕੰਮ ਆ ਉਹ ਨਿਬੜ ਗਿਆ। ਤੇ ਹੁਣ ਤੂੰ ਐਂ ਕਰੀਂ, ਮਸ਼ੀਨ ਦਾ ਕਟਰ ਲੋਡ ਕਰਕੇ ਜਿੱਥੇ ਆਪਣੇ ਰਾਤ ਮਸ਼ੀਨ ਖੜਾਈ ਸੀ ਉੱਥੇ ਆ ਜਾਓ। ਮੈਂ ਚੱਲਿਆ ਆਪਣੇ ਰੂਮ 'ਚ, ਥੋੜਾ ਜਿਹਾ ਕੰਮ ਆ, ਤੇ ਮੈਂ ਰੋਟੀ ਪਾਣੀ ਲੈ ਕੇ ਉੱਥੇ ਆ ਜਾਊਂਗਾ, ਤੁਸੀਂ ਮਸ਼ੀਨ ਲੈ ਕੇ ਆ ਜਾਓ, ਠੀਕ ਆ? ਜਾਵਾਂ ਮੈਂ? ਬਸ ਠੀਕ। ਮਸ਼ੀਨ ਆਪਣੀ ਆ ਗਈ ਆਪਣੇ ਠਿਕਾਣੇ ਤੇ, ਤੇ ਆਪਾਂ ਰੋਟੀ ਰੂਟੀ ਲੈ ਕੇ ਆ ਗਏ, ਮੁੰਡੇ ਮਸ਼ੀਨ ਲੈ ਕੇ ਆ ਗਏ। ਅੱਜ ਇਹਦੀ ਇੱਕ ਸਟੈਪ ਦਾ ਕੰਮ ਕਰਨਾ ਥੋੜਾ ਜਿਹਾ। ਸਟੈਪ 'ਚ ਬਲੇਡ ਨੇ ਜਿਹੜੇ, ਦੋ ਤਿੰਨ ਬਲੇਡ ਟੁੱਟੇ ਹੋਏ ਨੇ ਤੇ ਬਾਕੀ ਬਲੇਡ ਸਾਰੇ ਖਰਾਬ ਵਾਂਗ ਨੇ। ਇੱਕ ਸਟੈਪ ਦੇ ਬਲੇਡ ਕੁੱਟਾਂਗੇ ਤੇ ਬਾਕੀ ਨੇ ਫਿੰਗਰਾਂ ਨੇ, ਫਿੰਗਰਾਂ ਦੇ ਦੋ ਤਿੰਨ ਵਾਰ ਨਟ ਖੋਲੇ ਨੇ ਅੱਜ, ਜਿਹਦੇ ਕਰਕੇ ਆਪਣਾ ਖਾਸਾ ਟਾਈਮ ਖਰਾਬ ਹੋਇਆ। ਬਾਕੀ ਹੁਣ ਮਸ਼ੀਨ ਆ ਗਈ, ਝਾੜਦੇ ਆ, ਝਾੜਨ ਤੋਂ ਬਾਅਦ ਇਹ ਸਟੈਪ ਤੇ ਫਿੰਗਰਾਂ ਦਾ ਕੰਮ ਕਰਦੇ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹ ਸਟੈਪ ਦੇ ਵਿੱਚ ਖਾਸੇ ਬਲੇਡ ਢਿੱਲੇ ਨੇ, ਜਿਵੇਂ ਆਹ ਬਲੇਡ ਹੋ ਗਿਆ ਤੇ ਆਹ ਬਲੇਡ ਹੋ ਗਿਆ।
ਆਹ ਬਲੇਡ ਹੋ ਗਿਆ। ਐ ਸਟੈਪ ਦੇ ਵਿੱਚ 10-12 ਬਲੇਡ ਨੇ ਜਿਹੜੇ ਉਹ ਢਿੱਲੇ ਨੇ, ਤੇ ਬਾਕੀ ਮੋਟੀ arhar ਹੋਣ ਦੇ ਕਰਕੇ ਵਿੱਚ ਵਿੱਚ ਬਲੇਡ ਨਵੇਂ ਪਾਉਣ ਵਾਲੇ ਨੇ, ਬਿਲਕੁਲ ਖਤਮ ਬਲੇਡ ਨੇ ਵਿੱਚ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਤੇ ਜਾਂ ਇੱਧਰ ਹੈੱਡ ਕੰਨੀ ਦੋ ਤਿੰਨ ਬਲੇਡ ਨਵੇਂ ਪਾ ਦਾਂਗੇ। arhar ਜ਼ਿਆਦਾ ਮੋਟੀ ਹੋਣ ਕਰਕੇ ਬਲੇਡਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਜੇ ਮਾੜਾ ਮੋਟਾ ਬਲੇਡ ਘਸਿਆ ਹੋਇਆ ਜਾਂ ਮਾੜਾ ਮੋਟਾ ਵਿੰਗਾ ਤਾਂ ਉਹਨੇ ਸਵੇਰੇ ਇੱਕ ਰਾਊਂਡ ਤੇ ਟੁੱਟ ਜਾਣਾ, ਉਹ ਤੋਂ ਬਾਅਦ ਖੇਤ ਦੇ ਵਿੱਚ ਟਾਈਮ ਖਰਾਬ ਹੋਣ ਵਾਲਾ ਕੰਮ ਹੋ ਜਾਂਦਾ। ਤਾਂ ਕਰਕੇ ਆਪਾਂ ਡੇਲੀ ਸਟੈਪ ਨੂੰ ਇੱਕ ਵਾਰ ਚੈੱਕ ਕਰਦੇ ਹਾਂ। ਬਾਕੀ ਹੁਣ ਇਹਨੂੰ ਕੱਢਦੇ ਹਾਂ ਸਟੈਪ ਨੂੰ, ਇਹਦੇ ਜਿਹੜੇ ਬਲੇਡ ਨੇ ਇਹ ਝੰਡਦੇ ਹਾਂ, ਝੰਡ ਕੇ ਫਿਰ ਪਾਉਣਾ ਸਟੈਪ।